ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਆਪਣੀ ਮਸਟੈਂਗ ਕਾਫੀ ਦਿਨਾਂ ਬਾਅਦੋਂ ਕੱਢੀ ਸੀ, ਫਤਿਹਗੜ੍ਹ ਸਾਹਿਬ ਤੋਂ ਆ ਕੇ ਲਾਤੀ ਸੀ ਅੰਦਰ। ਤੇ ਅੱਜ ਆਪਾਂ ਚੱਲੇ ਆ ਨਗਰ ਕੀਰਤਨ ਸਾਹਿਬ ਤੇ। ਨਗਰ ਕੀਰਤਨ ਸਾਹਿਬ ਹੈਗਾ ਲਾਡ ਬੰਜਾਰੇ। ਤੇ ਆਪਣੇ ਭਰਾ ਜਿਹੜੇ ਆਪਣੇ ਨਾਲ ਮਲੇਸ਼ੀਆ ਰਹਿੰਦੇ ਤੇ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਵੀ ਟਰੈਕਟਰ ਚਾਹੀਦਾ। ਟਰੈਕਟਰ ਪਤਾ ਕਾਹਦੇ ਵਾਸਤੇ ਚਾਹੀਦਾ? ਉਹਨਾਂ ਨੂੰ ਡੀਜੇ ਨਹੀਂ ਮਿਲੇ ਟਾਈਮ ਤੇ। ਤੇ ਜਿਹੜੇ ਬਾਬੇ ਗੱਤਕੇ ਵਾਲੇ ਕਰਿਆ, ਉਹਨਾਂ ਨੇ ਕਰੇ ਸੀ ਲੇਟ। ਕਹਿੰਦੇ ਵੀ ਸਿਸਟਮ ਆ ਜਿਹੜਾ ਗੱਤਕੇ ਵਾਲੇ ਬਾਬਿਆਂ ਨਾਲ ਲਾਉਣਾ, ਉਹਨਾਂ ਨੇ ਗੱਤਕਾ ਦਿਖਾਉਣਾ, ਉਹਨਾਂ ਵਾਲੇ ਗਾਣੇ ਜਿਹੜੇ ਇਹ ਸਾਊਂਡ 'ਚ ਚਲਾਉਣੇ ਆ, ਤਾਂ ਕਰਕੇ ਆਪਣਾ ਟਰੈਕਟਰ ਚੱਲਿਆ ਬਈ ਨਗਰ ਕੀਰਤਨ ਸਾਹਿਬ ਤੇ। ਤੇ ਹੁਣ ਅਸੀਂ ਆ ਗਏ ਸੀ ਰਸਤੇ 'ਚ, ਪਹੁੰਚਣ ਵਾਲੀਆਂ ਬਸ ਨੇੜੇ ਹੀ ਆਪਣੇ ਪਿੰਡ ਦੇ ਪੈ ਜਾਂਦਾ ਲਾਡ ਬੰਜਾਰੇ ਚੱਲਿਆ, ਮਿਲਿਆਉਂਦੇ ਫਿਰ ਬਈ ਉੱਥੇ। ਤੇ ਪਹਿਲੀ ਬਈ ਗੱਲ ਆ ਸੌਰੀ, ਤੇ ਫਤਿਹਗੜ੍ਹ ਸਾਹਿਬ ਵਾਲੇ ਸਾਰੇ ਕਹਿ ਰਹੇ ਸੀ ਵੀ ਬਲੌਗ ਨਹੀਂ ਪਾਏ, ਬਲੌਗ ਨਹੀਂ ਪਾਏ। ਤੇ ਆਪਣਾ ਜਿਹੜਾ ਇੰਸਟਾਗ੍ਰਾਮ ਪੇਜ ਸੀ ਬਾਈ Pendu Tractor mehkma, ਉਹ ਪੇਜ ਡਿਸੇਬਲ ਹੋ ਗਿਆ ਸੀ। ਜਿੰਨੇ ਕਿ ਫੇਸਬੁੱਕ ਦੇ ਦੋ ਪੇਜ ਉਹ ਵੀ ਡਿਸੇਬਲ ਹੋ ਗਏ ਸੀ, ਇੰਸਟਾਗ੍ਰਾਮ ਦੇ ਦੋਏ ਪੇਜ ਉਹ ਵੀ ਡਿਸੇਬਲ ਹੋ ਗਏ ਸੀ। ਤੇ ਦੋਏ ਫੇਸਬੁੱਕ ਦੇ ਤੇ ਇੱਕ ਇੰਸਟਾਗ੍ਰਾਮ ਦਾ ਛੋਟਾ ਪੇਜ ਉਹ ਆਪਣੇ ਰਿਕਵਰ ਹੋ ਗਏ। ਜਿਹੜਾ ਵੱਡਾ ਪੇਜ ਸੀ Pendu Tractor ਮਹਿਕਮੇ ਵਾਲਾ, ਉਹ ਆਪਣਾ ਪੇਜ ਰਿਕਵਰ ਨਹੀਂ ਹੋਇਆ। ਤੇ ਤਾਂ ਕਰਕੇ ਯਾਰ ਜੀ ਨਹੀਂ ਕਰਿਆ ਬਲੌਗ ਬਲੂਗ ਬਣਾਉਣ ਨੂੰ, ਉਹ ਸਾਰੇ ਬਲੌਗ ਕਰਤੇ ਆਪਾਂ ਮਿਸ। ਟਰਾਲੀ ਆਈ ਸੀ ਆਪਾਂ ਨੂੰ ਗਿਫਟ ਸੁਖਜਿੰਦਰ ਸਿੰਘ ਸੈਕਟਰੀ ਵੱਲੋਂ, ਤੇ ਉਹਨਾਂ ਦੇ ਸੁਪੁੱਤਰ ਪ੍ਰਦੀਪ ਸਿੰਘ ਕੈਨੇਡਾ, ਤੇ ਉਹਨਾਂ ਦੇ ਚਾਚਾ ਜੀ ਦੇ ਸੁਪੁੱਤਰ ਆਪਣਾ ਸਰਬਜੀਤ ਸਿੰਘ ਕੈਨੇਡਾ, ਉਹਨਾਂ ਨੇ ਆਪਾਂ ਨੂੰ ਟਰਾਲੀ ਗਿਫਟ ਕੀਤੀ ਸੀ। ਉਹ ਵੀ ਆਪਾਂ ਵਲੌਗ ਨਹੀਂ ਬਣਾਇਆ ਕਿਉਂਕਿ ਯਾਰ ਮਨ ਸਹੀ ਜਿਹਾ ਨਹੀਂ ਸੀ ਆ, ਠੀਕ ਆ। ਤੇ ਬਾਬਾ ਕਿਰਪਾ ਕਰੂਗਾ, ਆਪਾਂ ਪੇਜ ਕਨਵਰਟ ਕਰਤਾ ਬਈ ਆਪਣਾ ਅਮਨ ਹਰੀਗੜ੍ਹ ਵਾਲਾ Pendu Tractor ਮਹਿਕਮੇ 'ਚ। ਉਹਨੂੰ ਜਾ ਕੇ ਸਾਰੇ ਭਰਾ ਫੋਲੋ ਕਰ ਲਓ। ਜਿਹੜਾ ਇੱਕ ਲੱਖ ਅੱਸੀ ਹਜ਼ਾਰ ਫੋਲੋਅਰਸ ਵਾਲਾ ਪੇਜ ਤੇ ਆਪਣਾ, ਉਹ ਡਿਸੇਬਲ ਹੋ ਗਿਆ। ਤੇ ਹੁਣ ਆਪਾਂ ਨਵੇਂ ਕੰਟੈਂਟ ਨਾਲ, ਨਵੀਆਂ ਚੀਜ਼ਾਂ ਨਾਲ ਮਿਲਦੇ ਆਂ। ਜੁੜੇ ਰਹੋ ਬਈ ਆਪਣੇ ਫੇਸਬੁੱਕ ਪੇਜ ਨਾਲ ਤੇ ਇੰਸਟਾਗ੍ਰਾਮ ਪੇਜ ਨਾਲ ਤੇ YouTube channel ਨਾਲ, ਸਾਰੀਆਂ ਚੀਜ਼ਾਂ ਫੋਲੋ ਤੇ ਸਬਸਕ੍ਰਾਈਬ ਕਰ ਲਓ। ਮਿਲਦੇ ਆਂ ਬਈ, ਹੁਣ ਚੱਲੇ ਆਂ ਆਪਾਂ। ਤੇ ਨਾਲ ਆ ਮੇਰੇ ਸ਼ਿਵੀ। ਕਿਉਂ ਵੀ ਸ਼ਿਵੀ? ਸ਼ਿਵੀ ਮੋਬਾਈਲ ਲਿਆਇਆ ਨਵਾਂ। ਹਾਂ, ਮੁਬਾਰਕਾਂ ਬਈ, ਨਵਾਂ ਤੇਰਾਂ ਪ੍ਰੋ ਲੈ ਕੇ ਆਇਆ ਮੁੰਡਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉਹ ਜੁਗ ਅਟਲ ਹਾਜ਼ਰ ਨਾਜ਼ਰ ਕਰਤਾ ਸਤਿਗੁਰ ਪਾਤਸ਼ਾਹ, ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਵਚਨ ਦਾ ਦਾ ਧਿਆਨ ਕਰੋ, ਬੋਲੋ ਜੀ।
ਸ੍ਰੀ ਵਾਹਿਗੁਰੂ।
ਸਤਿਗੁਰੂ ਜੀ ਦੇ ਪੰਜ ਪਿਆਰੇ।
ਲੈ ਵੀ ਮਿੱਤਰੋ, ਗੱਤਕੇ ਵਾਲਿਆਂ ਵਾਸਤੇ ਡੀਜੇ ਮਿਲੇ ਨਹੀਂ ਟਾਈਮ ਤੇ, ਫਿਰ ਆਪਣੇ ਵਾਲੇ ਡੀਜੇ ਬੁਲਾਏ ਨੇ। ਹੁਣ ਆਪਾਂ ਨੇ ਲਾਇਆ ਹੋਇਆ ਇਹਨਾਂ ਆ ਟਰਾਲੀ 'ਚ ਇਹਨਾਂ ਦੇ ਸ਼ਾਸਤਰ ਨੇ ਤੇ ਇਹਦੇ ਮਗਰ ਆਪਾਂ ਟਰੈਕਟਰ ਲਾਇਆ ਹੋਇਆ। ਗੱਤਕਾ ਖੇਡ ਰਹੇ ਨੇ ਸਿੰਘ, ਉਧਰ ਢਾਡੀ ਜਥਾ ਲੱਗ ਰਿਹਾ ਬਈ, ਮੰਡੀ 'ਚ ਰੁਕੇ ਹੋਏ ਆ।
ਮੇਰਾ ਖਾਲਸਾ ਸੁੱਖਾਂ ਦੀ ਨੀਂਦ ਸੋਵੇ, ਮੇਰਾ ਖਾਲਸਾ।
ਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਸਾਹਿਬ ਦੀ ਸਮਾਪਤੀ, ਗੁਰੂ ਘਰ ਪਹੁੰਚ ਗਏ ਬਈ। ਕਰਾ ਲਾ।
ਸੋ ਨਿਹਾਲ। ਸੋ ਨਿਹਾਲ। ਪਿਆਰੇ ਪੰਜ ਪਿਆਰੇ ਸਾਹਿਬਾਨ ਅੱਗੇ ਅੱਗੇ ਚਾਲੇ ਪਾ ਦਿਓ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।